ਹੈਲੋ।
ਹੈਲੋ।
ਹਾਂ, ਮਾਸੜ ਬੋਲਦਾ ਸੀ ਤੇਰਾ।
ਹਾਂਜੀ, ਸਤਿ ਸ੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ। ਕਿਵੇਂ, ਮਨਪ੍ਰੀਤ ਬੋਲਦੀ ਸੀ?
ਕਿਵੇਂ ਹੋ?
ਮਨਪ੍ਰੀਤ?
ਹੂੰ।
ਅੱਛਾ ਜੀ। ਆਵਾਜ਼ ਤੇਰੀ ਤੇ ਤੇਰੀ ਮੰਮੀ ਦੀ ਇੱਕੋ ਜਿਹੀ ਹੈ ਜਮਾਂ।
ਹਾਂ, ਇੱਕੋ ਜਿਹੀ ਹੈ ਸਾਡੀ ਆਵਾਜ਼।
ਹਾਂ, ਮੈਂ ਤਾਂ ਕਿਤੇ ਮੇਰੀ ਸਾਲੀ ਨੇ ਫੋਨ ਚੱਕ ਲਿਆ।
ਅੱਛਾ, ਕਿ ਸਾਲੀ ਨਾਲ ਗੱਲ ਕਰਾਵਾਂਗੇ?
ਹੋਰ ਸਾਲੀ ਨਾਲ ਕੀ ਕਰਨੀ ਗੱਲ, ਤੂੰ ਚੱਕ ਲਿਆ ਤਾਂ ਤੂੰ ਕਰ ਲਾ, ਤੇਰੇ ਨਾਲ ਕਰ ਲੈਂਦੇ ਆ।
ਅੱਛਾ, ਠੀਕ ਹੈ, ਤਾਂ ਕਰ ਲਓ ਫਿਰ।
ਹੈਂ?
ਕਰ ਲਓ ਫਿਰ।
ਹਮ, ਹੋਰ ਸੁਣਾ ਨਵੀਂ ਤਾਜ਼ੀ, ਕੀ ਬਣੀ ਜਾਂਦਾ?
ਕੁਛ ਨੀ।
ਹੂੰ।
ਕੁਛ ਨੀ।
ਮਾਰਦੀ ਨੀ ਗੇੜਾ ਸਾਡੇ ਪਿੰਡ ਕੰਨੀ?
ਮਾਰਾਂਗੇ ਗੇੜਾ।
ਤੂੰ ਗੇੜਾ ਵੀ ਉਦੋਂ ਹੀ ਮਾਰਦੀ ਜਦੋਂ ਤੇਰੀ ਮਾਸੀ ਇੱਥੇ ਹੁੰਦੀ ਆ, ਉਹਨਾਂ ਚਿਰ ਤਾਂ ਤੂੰ ਵੀ ਨੀ ਮਾਰਦੀ ਗੇੜਾ।
ਤੇ ਹੋਰ ਕਦੋਂ ਮਾਰਨਾ ਹੁੰਦਾ? ਜਦੋਂ ਤੁਸੀਂ ਹੁੰਦੇ ਇਕੱਲੇ ਉਦੋਂ ਮਾਰਨਾ ਹੁੰਦਾ ਹੈ ਕਿ?
ਗੇੜਾ ਅਹ, ਇਕੱਲੀ ਮਾਸੀ ਵੀ ਤਾਂ ਨਹੀਂ ਹੁੰਦੀ, ਇਕੱਲਾ ਮਾਸੜ ਵੀ ਹੁੰਦਾ, ਮਾਸੜ ਨਾਲ ਵੀ ਕੋਈ ਗੱਲਬਾਤ ਕਰ ਲਿਆ ਕਰੋ। ਰਿਸ਼ਤਾ ਇਕੱਲੇ ਤੇਰੀ ਮਾਸੀ ਨਾਲ ਹੈ ਕਿ?
ਕਿਉਂ, ਤੁਹਾਡੇ ਨਾਲ ਵੀ ਹੈ।
ਹਾਂ, ਜੇ ਮੇਰੇ ਨਾਲ ਹੈਗਾ ਤਾਂ ਫਿਰ ਗੇੜਾ ਇੱਧਰ ਵੀ ਤਾਂ ਮਾਰ ਲਿਆ ਕਰੋ ਨਾ ਉਸ ਤਰੀਕੇ ਨਾਲ ਵੀ ਤਾਂ।
ਕੋਈ ਕੋਈ ਨੀ ਜੀ, ਹੁਣ ਮਾਸੜ ਨੂੰ ਮਿਲਣ ਆ ਜਾਂਗੇ ਅਸੀਂ।
ਹੂੰ।
ਹੂੰ।
ਮਾਸੜ ਨੂੰ ਮਿਲਣ ਤਾਂ ਆ ਜਾਏਗੀ, ਪਰ ਆਉਂਦੀ ਨੀ ਨਾ।
ਆਉਂਦੀ ਕਿਉਂ ਨੀ?
ਬੜੀ ਤੂੰ ਤੂੰ ਵੀ ਆਪਦੀ ਆਪਦੀ ਮਾਂ ਵਰਗੀ ਬਣੀ ਫਿਰਦੀ ਹੈ ਅੱਜ ਕੱਲ੍ਹ।
ਅੱਛਾ।
ਹੋਰ ਕੀ ਤਾਂ ਫਿਰ।
ਮਾਂ ਨੇ ਕੀ ਕਰਤਾ?
ਜੇ ਮਾਂ ਤੇਰੀ ਮੇਰੇ ਨਾਲ ਕਰਦੀ ਤਾਂ ਫਿਰ ਤੇਰੇ ਨਾਲ ਮੈਂ ਮੱਥਾ ਕਾਹਤੋਂ ਮਾਰਦਾ? ਤੇਰੀ ਮਾਂ ਨੇ ਤਾਂ ਕੁਛ ਕੀਤਾ ਹੀ ਨਹੀਂ। ਤੇਰੀ ਮਾਂ ਤਾਂ ਬਾਹਲੀ ਉਵੇਂ ਬਣੀ ਫਿਰਦੀ ਹੈ ਅੱਜ ਕੱਲ੍ਹ, ਆਪਣੇ ਆਪ ਨੂੰ ਐਸ਼ਵਰਿਆ ਰਾਏ ਸਮਝਦੀ ਹੈ।
ਅੱਛਾ ਜੀ।
ਹੋਰ ਕੀ ਤਾਂ।
ਮੰਮੀ ਤਾਂ ਹੈਗੀ ਐ ਐਸ਼ਵਰਿਆ ਫਿਰ।
ਮੰਮੀ ਐਸ਼ਵਰਿਆ ਰਾਏ ਹੈਗੀ ਤਾਂ ਤਾਂ ਹੀ ਐਡੀ ਸੋਹਣੀ ਨੂੰ ਤੈਨੂੰ ਜੰਮਿਆ ਉਹਨੇ।
ਹੋਰ।
ਹੈਂ?
ਹੋਰ, ਤਾਂ ਹੀ ਤਾਂ ਜੰਮਿਆ ਫਿਰ।
ਆਹੀ ਤਾਂ ਗੱਲ ਹੈ ਨਾ, ਤਾਂ ਹੀ ਤਾਂ ਤੈਨੂੰ ਇਹੋ ਜਿਹੀ ਐਸ਼ਵਰਿਆ ਰਾਏ ਨੂੰ ਜੰਮਿਆ। ਤੇ ਆਪਣੇ ਕੀ ਸਲਾਹ ਹੈ ਫਿਰ, ਦੱਸ ਦੇ।
ਹੂੰ। ਸਲਾਹ ਸਲਾਹ ਠੀਕ ਆ।
ਨਹੀਂ ਨਹੀਂ, ਉਵੇਂ ਤਾਂ ਠੀਕ ਆ, ਮੈਨੂੰ ਪਤਾ, ਤੂੰ ਮੇਰੀ ਗੱਲ ਨਹੀਂ ਸਮਝਦੀ, ਤੇਜ਼ ਨਾ ਬਣਿਆ ਕਰ ਬਾਹਲੀ, ਠੀਕ ਹੈ ਨਾ? ਬਾਹਲੀ ਤੇਜ਼ ਨਾ ਬਣਿਆ ਕਰ ਤੇ ਸਲਾਹ ਮੈਨੂੰ ਸਹੀ ਸੀ ਦੱਸ ਵੀ ਪੱਕੀ ਸਲਾਹ ਤੇਰੀ ਕੀ ਹੈ? ਕੀ ਚਾਹੁੰ
ਹਾਂ, ਤੇ ਮੈਂ ਕਿਹਾ ਨਾ ਸਲਾਹ ਠੀਕ ਆ।
ਸਲਾਹ ਠੀਕ ਦੀ ਗੱਲ ਨਹੀਂ, ਉਹ ਦੱਸ ਵੀ ਉਵੇਂ ਕਿਵੇਂ ਹੈ ਸਿਸਟਮ?
ਹੂੰ। ਠੀਕ ਆ।
ਹੂੰ।
ਠੀਕ ਹੈ ਸਿਸਟਮ।
ਹੂੰ। ਤੇ ਤੇਰੀ ਮਾਸੀ ਤਾਂ ਗਈ ਹੋਈ ਤੇਰੇ ਨਾਨਕੇ।
ਅੱਛਾ।
ਤੇ ਮੁੰਡੇ ਤਾਂ ਤੈਨੂੰ ਪਤਾ ਕੈਨੇਡਾ ਰਹਿੰਦੇ ਆ, ਇੱਥੇ ਤਾਂ ਕੋਈ ਹੈ ਹੀ ਨਹੀਂ।
ਹੂੰ ਹੂੰ।
ਇੱਥੇ ਮੈਂ ਇਕੱਲਾ ਹੀ ਹਾਂ ਤੇ ਤੂੰ ਜਾਂ ਤੇਰੀ ਮਾਂ ਨੂੰ ਭੇਜ ਦੇ ਤੇ ਜਾਂ ਫਿਰ ਤੁਸੀਂ ਆ ਜਾਓ, ਨਾਲੇ ਰੋਟੀਆਂ ਵਾਲਾ ਸੌਖਾ ਹੋ ਜਾਊ ਮੈਨੂੰ।
ਅੱਛਾ, ਇਕੱਲਾ ਰੋਟੀਆਂ ਦਾ ਹੀ ਸੁੱਖ ਕਰਨਾ ਹੈ ਕਿ ਹੋਰ ਵੀ ਕਰਨਾ?
ਹੋਰ ਤਾਂ ਹੁਣ ਇਹ ਤਾਂ ਜਨਾਨੀ ਦੇ ਹੱਥ ਵਿੱਚ ਹੁੰਦਾ ਵੀ ਬਾਕੀ ਦਾ ਸੁੱਖ ਤਾਂ ਜਨਾਨੀ ਦੇ ਸਕਦੀ ਹੈ। ਹੁਣ ਬੰਦਾ ਤਾਂ ਹੁਣ ਤੈਨੂੰ ਪਤਾ ਹੈ ਆਪਦੇ ਮੂੰਹੋਂ ਮੰਗੇ ਤਾਂ ਬੰਦਾ ਮਾੜਾ ਵੱਜਦਾ ਵੀ ਆਹ ਬੁੜੇ ਨੇ ਕੀ ਚੰਦ ਚਾੜਤਾ ਹੈ।
ਉਹ ਤਾਂ ਹੈ ਫਿਰ।
ਹੈਂ?
ਉਹ ਤਾਂ ਹੈ ਹੀ ਫਿਰ।
ਹਮ, ਬੁੜੇ ਨੇ ਆ ਕੇ
ਚੰਦ ਅੱਜ ਕੱਲ੍ਹ ਮੁੰਡੇ ਤਾਂ ਚਾੜਦੇ ਨੀ, ਬੁੜੇ ਹੀ ਚਾੜਦੇ ਆ।
ਤੇ ਬੁੜੇ ਤੇ ਤੁਹਾਡੇ ਵਰਗਿਆਂ ਨੂੰ ਵੀ ਬੁੜੇ ਹੀ ਲੋਟ ਕਰਦੇ ਐ। ਤੁਹਾਡੇ ਜਿਹੜੀ ਹੁੰਦੀ ਹੈ ਨਾ ਤੁਹਾਡੇ ਅੰਦਰ ਦੀ ਗਰਮੀ ਜਿਹੜੀ,
ਹਮ।
ਉਸ ਗਰਮੀ ਨੂੰ ਸ਼ਾਂਤ ਕਰਨ ਦੇ ਲਈ ਮਤਲਬ ਸਾਡੇ ਵਰਗਾ ਬੁੜਾ ਹੀ ਚਾਹੀਦਾ। ਜਵਾਨਾਂ ਨੂੰ ਤੁਸੀਂ ਕਿੱਥੇ ਲੋਟ ਆਉਣੀ ਹੈ, ਤੁਹਾਨੂੰ ਪਤਾ ਨਹੀਂ ਤੁਹਾਨੂੰ। ਉਹਦੇ ਕੀ ਕਹਿੰਦੀ ਸੀ ਕਿ ਮਾਸੜ ਜੀ ਮਾਸੜ ਜੀ ਜੋ ਤੁਹਾਡੇ 'ਚ ਗੱਲਬਾਤ ਹੈ ਉਹ ਤਾਂ ਮੇਰੇ ਬੁਆਏਫਰੈਂਡ 'ਚ ਹੈ ਨਹੀਂ, ਤੂੰ ਆਪ ਨੇ ਨਹੀਂ ਆਖਿਆ ਸੀ ਮੈਨੂੰ ਆਹ ਗੱਲ।
ਅੱਛਾ ਜੀ। ਉਹ ਤਾਂ ਉਹੀ ਕਹਿ ਤਾ ਹੋਣਾ।
ਹੈਂ, ਉਹਦੇ ਤੋਂ ਨਹੀਂ ਪਈ ਪਈ ਕਰਦੇ ਸੀ ਜਦੋਂ ਆਪਾਂ ਸਭ ਕੁਛ ਆਪਣਾ ਚੱਲੀ ਜਾਂਦਾ ਸੀ, ਥੱਲੇ ਪਈ ਪਈ ਕਰ ਰਹੀ ਸੀ।
ਹਾਂ, ਤਾਂ ਉਦੋਂ ਤੁਸੀਂ ਨਾ ਮੇਰੇ ਨਾਲ ਪਏ ਸੀ, ਰੋਮਾਂਟਿਕ ਹੋ ਗਈ ਸੀ ਮੈਂ ਬਾਹਲੀ।
ਰੋਮਾਂਟਿਕ ਹੋ ਗਈ। ਮੈਂ ਤੈਨੂੰ ਪੁੱਛੀ ਜਾਂਦਾ ਸੀ ਕਰਦੇ ਕਰਦੇ ਕਿਵੇਂ ਲੱਗਦਾ ਹੈ, ਕਿਵੇਂ ਲੱਗਦਾ ਹੈ, ਤੂੰ ਥੱਲੇ ਪਈ ਕਰਦੀ ਹਾਏ ਮਾਸੜ ਜੀ, ਹਾਏ ਮਾਸੜ ਜੀ।
ਕਾਫੀ ਮੈਂ ਨਾ ਬੋਆਏਫਰੈਂਡ ਨੂੰ ਕਾਫੀ ਟਾਈਮ ਦੀ ਮੈਂ ਮਿਲੀ ਨਹੀਂ ਸੀਗੀ, ਤੁਹਾਨੂੰ ਮਿਲੀ ਸੀ ਤਾਂ ਕਰਕੇ ਮੈਂ
ਅੱਛਾ।
ਜੋਸ਼ ਵਿੱਚ ਹੋਸ਼ ਖੋ ਬੈਠੀ ਸੀਗੀ।
ਜੋਸ਼ ਵਿੱਚ ਜੋਸ਼ ਤਾਂ ਵਾਲਾ ਹੀ ਹੈ, ਜਿਹਦੇ ਨਾਲ ਤੂੰ ਵਿਆਹੀ ਜਾਏਂਗੀ ਨਾ ਉਹ ਤਾਂ ਬਸ ਬੁੱਲੇ ਲੁੱਟੂਗਾ ਤੇਰੇ ਨਾਲ, ਸੱਚੀ ਮਜ਼ਾਕ ਦੀ ਗੱਲ ਨਹੀਂ।
ਅੱਛਾ ਜੀ।
ਤੇ ਹੋਰ ਉਹ ਸੱਚੀ ਬੁੱਲੇ ਲੁੱਟੂਗਾ ਤੇਰੇ ਨਾਲ।
ਹਮ।
ਜਿਹਦੇ ਨਾਲ ਵਿਆਹੀ ਗਈ ਤੇ ਉਹ ਤਾਂ ਨਜ਼ਾਰੇ ਲਊਗਾ ਜ਼ਿੰਦਗੀ ਦੇ ਤੇਰੇ ਨਾਲ। ਹੂੰ।
ਉਹ ਤਾਂ ਹੈ ਹੀ ਫਿਰ, ਉਹ ਤਾਂ ਲਊਗਾ ਹੀ ਅਗਲਾ।
ਤੇ ਮੈਂ ਇਹ ਕਹਿੰਦਾ ਵੀ ਜਦੋਂ ਤੂੰ ਵਿਆਹੀ ਗਈ ਉਦੋਂ ਮੇਰਾ ਕੀ ਹਾਲ ਹੋਊਗਾ? ਹੂੰ।
ਹਾਲ ਮਾੜਾ ਹੀ ਹੋਊਗਾ।
ਕਿਵੇਂ?
ਹੋਰ।
ਹੂੰ।
ਮਾੜਾ ਹੀ ਹੋਊਗਾ ਹਾਲ ਤਾਂ, ਪਤਾ ਨੀ ਅਗਲੇ ਨੂੰ।
ਮਾੜੇ ਵਾਲੀ ਗੱਲ ਨਹੀਂ, ਹਾਲ ਤਾਂ ਸਹੀ ਕਰਨਾ ਪਊਗਾ ਤੇ ਪਰ ਕਰੇਂਗੀ ਕਿਵੇਂ ਹੁਣ ਤੇਰੇ ਹੱਥ 'ਚ ਹੈ ਸਿਸਟਮ ਸਾਰਾ।
ਕਿਵੇਂ?
ਹੁਣ ਅਮ, ਕੀ ਹੋ ਗਿਆ, ਬੁੱਢਾ ਹੋ ਗਿਆ ਤਾਂ ਦਿਲ ਤਾਂ ਜਵਾਨ ਹੈ, ਜਵਾਨੀ ਵੇਲੇ ਹੈ ਸਭ ਕੁਝ ਜਵਾਨੀ 'ਚ ਹੈਗਾ, ਪਰ ਹੁਣ ਤੂੰ ਸਮਝ ਉਸ ਸਿਸਟਮ ਨੂੰ ਸਾਰੇ ਨੂੰ।
ਅੱਛਾ।
ਹੈਂ।
ਹੁਣ ਸਮਝੀ ਮੈਂ ਤੁਹਾਡੀ ਗੱਲ ਨੂੰ।
ਹਾਂ, ਉਹ ਸਿਸਟਮ ਨੂੰ ਸਮਝ, ਉਸਨੂੰ ਬਣਾ ਸਿਸਟਮ ਨੂੰ, ਫਿਰ ਕਿਵੇਂ ਬਣਾਏਗੀ, ਕਿਵੇਂ ਹੱਲ ਕਰੇਗੀ ਉਸ ਚੀਜ਼ ਦਾ?
ਹੱਲ ਕੀ ਆਉਣਾ ਪਊਗਾ ਹੁਣ ਫਿਰ ਮੈਨੂੰ ਤੁਹਾਡੇ ਕੋਲੇ।
ਹਮ, ਹੱਲ ਤਾਂ ਕਰਨਾ ਹੀ ਪਊਗਾ ਭਾਈ, ਕਰਨਾ ਹੀ ਪਊਗਾ ਹੱਲ ਤਾਂ, ਹੱਲ ਬਿਨਾਂ ਤਾਂ ਨਹੀਂ ਸਰਦਾ, ਹੱਲ ਬਿਨਾਂ ਤਾਂ ਨਹੀਂ ਸਰਦਾ।
ਹਮ। ਹਮ।
ਹੂੰ। ਹੁਣ ਹੱਲ ਕਰਨਾ ਵੀ
ਹੋਰ ਕੋਈ ਹੂੰ।
ਹੱਲ ਕਰਨਾ ਵੀ ਤੂੰ ਹੀ ਹੈ, ਕੋਈ ਦੂਜਾ ਵੀ ਨਹੀਂ ਕਰ ਸਕਦਾ। ਐਂ ਤਾਂ ਹੈ ਨਹੀਂ ਵੀ ਕੋਈ ਦੂਜਾ ਕਰਦੇ ਕੋਈ।
ਕੋਈ ਨੀ, ਕਰਦਾ ਮੈਂ ਤੁਹਾਡਾ ਹੱਲ।
ਕਿੰਨੇ ਕੁ ਮਜ਼ੇ ਕਰਦੇ ਆਂ ਤੂੰ ਫਿਰ?
ਹਮ, ਵਾਧੂ ਕਰਦੇ।
ਵਾਧੂ ਹੋ ਗਏ।
ਹਮ।
ਬਸ ਫਿਰ ਸੰਭਾਲ ਕੇ ਰੱਖੀ ਫਿਰ ਸਿਸਟਮ ਨੂੰ, ਮੈਂ ਆਉਣਾ ਜਦ ਲੈ ਜਾਊਂਗਾ ਤੈਨੂੰ, ਠੀਕ ਹੈ? ਤੇਰੀ ਮੰਮੀ ਨੂੰ ਕਹਿ ਦੀ,
ਹੂੰ।
ਤੇਰੀ ਮੰਮੀ ਨੂੰ ਫੋਨ ਕਰਾਂਗੇ ਉਹਦੇ ਨੰਬਰ ਤੇ ਕਿ ਤੂੰ ਤੂੰ ਕਹਿ ਦੇਂਗੀ ਮਾਸੜ ਲੈਣ ਆਉਂਦਾ ਮੈਨੂੰ?
ਨਹੀਂ, ਤੁਸੀਂ ਕਹੋ ਫੋਨ ਕਰਕੇ ਮੰਮੀ ਨੂੰ।
ਕੱਲ ਜੇ ਉਹਨੇ ਆਖਿਆ ਮੈਂ ਨਾਲ ਚੱਲਦੀ ਆ, ਫੇਰ ਫੇਰ ਆਪਣਾ ਕੰਮ ਕਿਵੇਂ ਬਣੂ ਰਾਤ ਨੂੰ?
ਆ ਮੰਮੀ ਨਹੀਂ ਜਾ ਸਕਦੀ, ਡੈਡੀ ਨਹੀਂ ਜਾਣ ਦਿੰਦਾ ਮੰਮੀ ਨੂੰ।
ਅੱਛਾ, ਤੇਰਾ ਡੈਡੀ ਛੱਡਦਾ ਨਹੀਂ ਫਿਰ ਮੰਮੀ ਨੂੰ, ਹੈਂ?
ਹੂੰ।
ਤੇ ਕਿੰਨਾ ਲਾ ਜਾਏਂਗੀ ਹਫ਼ਤਾ ਕੁ ਫਿਰ?
ਲਾ ਜਾਊਂਗੀ।
ਹੈਂ?
ਹਫ਼ਤਾ ਲਾ ਜਾਊਂਗੀ।
ਲਾ ਦੇਂਗੀ ਤਾਂ ਚਲੋ ਵਧੀਆ ਗੱਲ ਆ ਫਿਰ।
ਹਮ।
ਫਿਰ ਤਾਂ ਰੰਗ ਹੀ ਚੜ੍ਹ ਜਾਣਾ ਜ਼ਿੰਦਗੀ ਤੇ। ਹੂੰ।
ਠੀਕ ਹੈ ਫਿਰ, ਠੀਕ ਹੈ ਫਿਰ ਮਾਸੜ ਜੀ, ਕਰ ਲਓ ਮੰਮੀ ਨਾਲ ਗੱਲ, ਫਿਰ ਆਪਾਂ ਕੱਲ੍ਹ ਨੂੰ ਡੈਡੀ ਚਲੋ।
ਤੂੰ ਤੂੰ ਮੈਨੂੰ ਗੱਲ ਦੱਸ, ਮੇਰੀ ਮੇਰੀ ਇੱਕ ਗੱਲ ਸੁਣ, ਇੱਕ ਗੱਲ ਸੁਣ ਮੇਰੀ ਤੂੰ ਇੱਕ ਮਿੰਟ, ਕਾਹਲ ਨੀ ਕਾਹਲੀ ਨਾ ਪੈ।
ਹਾਂਜੀ।
ਤੇ ਮੈਂ ਇੱਧਰ ਬਰਨਾਲੇ ਆਉਣਾ ਤੇ ਬਰਨਾਲੇ ਤੋਂ ਮੈਂ ਸਿੱਧਾ ਆ ਜਾਊਂਗਾ ਤੁਹਾਡੇ ਢਾਣੀ।
ਸੁਣਾਓ। ਹੂੰ।
ਤੇ ਉੱਥੇ ਬਣਾ ਕੇ ਨਾ ਪ੍ਰੋਗਰਾਮ ਆਪਾਂ ਕੋਈ
ਹੂੰ।
ਬਣਾ ਕੇ ਤੇ ਫਿਰ ਆਪਾਂ ਚੱਲ ਵੜਾਂਗੇ, ਤੈਨੂੰ ਲੈ ਜਾਊਂਗਾ। ਤੇ ਤੂੰ ਇੱਕ ਐਂ ਕੰਮ ਕਰ, ਤੇਰੀ ਮੰਮੀ ਨਾਲ ਗੱਲਬਾਤ ਕਰਕੇ ਰੱਖ ਲੈ ਸਾਰੀ ਵੀ ਕੀ ਸਿਸਟਮ ਹੈਗਾ ਕੀ ਨਹੀਂ।
ਠੀਕ ਹੈ।
ਮੰਮੀ ਨਾਲ ਤੈਨੂੰ ਗੱਲ ਕਰ ਲੈ। ਤੇ ਤੂੰ ਕਿੰਨੇ ਦਿਨਾਂ ਦਾ ਜਾਏਂਗੀ ਫਿਰ?
ਹਫ਼ਤੇ ਦਾ ਹੀ ਕਹੂੰਗੀ।
ਆਏ ਹੋਏ ਆਏ ਹੋਏ, ਜੀ ਕਰਦਾ ਤੇਰਾ ਵੀ।
ਕਿਉਂ ਨਹੀਂ ਕਰਦਾ, ਆਦਤ ਜੋ ਪਾਤੀ ਤੁਸੀਂ।
ਹਾਂ, ਮਾਸਟਰ ਦੀ ਝੱਲ ਝੱਲੇਂਗੀ ਨਾ ਫਿਰ ਹੋਰ ਕਿਤੇ ਆ ਸਕੂਨ ਵੀ ਨਹੀਂ ਮਿਲਣਾ ਤੈਨੂੰ, ਆ ਵੀ ਦੱਸ ਤਾ ਤੈਨੂੰ। ਹੂੰ।
ਜਿੱਥੇ ਸਕੂਨ ਮਿਲੇਗਾ ਫਿਰ ਉੱਥੇ ਹੀ ਜਾਊਂਗੀ ਮੈਂ, ਤੁਹਾਡੇ ਕੋਲ ਆ ਜਾਇਆ ਕਰੂੰਗੀ ਵਿਆਹ ਤੋਂ ਬਾਅਦ।
ਅੱਛਾ ਕਿ
ਹੂੰ।
ਹੂੰ, ਇਹ ਤਾਂ ਹੈ ਹੀ, ਚਲੋ ਕਰਦੇ ਹਾਂ ਫਿਰ ਆਪਾਂ, ਹੈਂ।
ਹਾਂ, ਠੀਕ ਹੈ।
ਮੈਂ ਫਿਰ ਗੱਲ ਸੁਣ ਮੇਰੀ, ਕਿਹੜੇ ਰੰਗ ਦਾ ਸੂਟ ਪਾ ਕਿਹੜੇ ਰੰਗ ਦਾ ਸੂਟ ਪਾ ਕੇ ਆਏਂਗੀ?
ਹੂੰ। ਸਰਦਈ ਰੰਗ ਦਾ।
ਸਰਦਾਈ ਰੰਗ ਦਾ ਤੇ ਸਾਰਾ ਨਹੀਂ, ਮੈਨੂੰ ਲਾਲ ਰੰਗ ਪਸੰਦ ਹੈ। ਲਾਲ ਰੰਗ ਦੀ ਚੀਜ਼ ਹੈਗੀ ਕੋਈ ਉੱਤੇ ਥੱਲੇ ਪਾਉਣ ਵਾਲੀ ਕੋਈ?
ਹੈ ਨਹੀਂ।
ਹੈਂ?
ਹੈ ਨਹੀਂ, ਦੁਪੱਟਾ ਹੈ ਲਾਲ ਮੇਰਾ।
ਤੇ ਤੈਨੂੰ ਲਾਲ ਰੰਗ ਦੀਆਂ ਦਵਾ ਲਿਆਵਾਂ ਮੈਂ ਦੋ ਚੀਜ਼ਾਂ, ਸਮਝ ਗਈ?
ਹੂੰ।
ਹੂੰ, ਪਾ ਲੇਂਗੀ ਫਿਰ ਉਸ ਦਿਨ?
ਪਾ ਲੂੰਗੀ, ਤੁਸੀਂ ਦਿਓਗੇ ਤੇ ਪਾ ਕੇ ਨਾ ਪਾਉਂਗੀ, ਪਾ ਲੂੰਗੀ ਮੈਂ।
ਪਹਿਲਾਂ ਮੈਂ ਤੈਨੂੰ ਲੈ ਕੇ ਦਊਂਗਾ, ਫਿਰ ਤੂੰ ਉਸਨੂੰ ਪਾਏਂਗੀ ਤੇ ਫਿਰ ਮੈਂ ਬਾਅਦ ਦੇ ਵਿੱਚ ਉਸਨੂੰ ਲਾਹੂੰਗਾ। ਇਹੀ ਕਰਨਾ ਪਊ ਨਾ ਸਿਸਟਮ, ਹੈਂ?
ਹੂੰ। ਹੋਰ ਫਿਰ।
ਇਹੀ ਕਰਨਾ ਪਊ ਜਾਂ ਕੁਛ ਹੋਰ ਕਰਨਾ ਪਊ, ਦੱਸ?
ਹੂੰ।
ਹੂੰ।
ਇਹੀ ਕੁਛ ਕਰਨਾ ਪਊਗਾ।
ਤੇ ਫੇਰ ਲਾ ਕੇ ਰੱਖੀ ਸਿਸਟਮ ਨੂੰ ਪੂਰਾ, ਸਿਸਟਮ ਨੂੰ ਪੂਰਾ ਹਿਲਾ ਕੇ ਰੱਖਦੀ।
ਚੰਗਾ।
ਚੰਗਾ ਫਿਰ ਹੈਂ।
ਹਾਂ, ਠੀਕ ਹੈ।
ਮੰਮੀ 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 ਨੂੰ ਪੁੱਛ ਲਾ ਤੇ ਮੈਂ ਫਿਰ ਮੈਨੂੰ ਕਿੰਨੇ ਚਿਰ ਬਾਅਦ ਦੱਸੇਂਗੀ, ਮੈਨੂੰ ਇਹ ਦੱਸ।
ਮੈਂ ਤੁਹਾਨੂੰ ਘੰਟੀ ਕਰ ਦੂੰ, ਤੁਸੀਂ ਬਾਅਦ 'ਚ ਫੋਨ ਲਾ ਲਓਗੇ।
ਬਾਅਦ ਚ ਫੋਨ ਨਹੀਂ ਲਾ ਲੂ, ਮੈਂ ਨਹਾਵਾਂ ਧੋਵਾਂ ਨਹੀਂ, ਮੈਂ ਬੈਠਾ ਫਿਰ ਜਾਇ ਜਿਹਾ ਹੈਗਾ ਉਹ ਜਿਹਾ ਵੀ ਦੱਸ ਨਾ ਸਿਸਟਮ ਕੀ ਕਰਨਾ।
ਠੀਕ ਹੈ, ਤੇ ਮੈਂ ਗੱਲ ਕਰ ਲਵਾਂਗੀ ਬਾਅਦ 'ਚ ਫੋਨ ਲਾ ਲਾਂਗੇ, ਤੁਸੀਂ ਨਹਾਈ ਥੋੜ੍ਹੀ ਜਾਓਗੇ।
ਹੂੰ।
ਨਹਾਈ ਥੋੜ੍ਹੀ ਜਾਓਗੇ ਤੁਸੀਂ, ਫੋਨ ਚੱਕ ਲਓ ਜੇ, ਵਾਪਿਸ ਬੈਕ ਕਾਲ ਕਰ ਲਓ ਜੇ।
ਨਹੀਂ ਨਹੀਂ, ਫਿਰ ਉਹ ਗੱਲ ਸੁਣ ਮੇਰੀ।
ਹੂੰ।
ਵੀ ਜੇ ਮੰਨ ਲਓ ਆਪਾਂ ਅਹ, ਜੇ ਮੰਨ ਲਓ ਮੈਂ ਹੁਣ ਨਹਾ ਨੂਹ ਕੇ ਤਿਆਰ ਹੋਵਾਂ ਵੀ ਜਦੋਂ ਤੂੰ ਮੈਨੂੰ ਮੇਰਾ ਮੇਰਾ ਜੀਅ ਕਰੀ ਜਾਂਦਾ ਬਾਹਲਾ, ਮੇਰੀ ਗੱਲ ਸੁਣਦਾ ਮੈਨੂੰ, ਗੱਲ ਸੁਣ ਮੇਰੀ।
ਹੂੰ। ਹੂੰ ਹੂੰ।
ਮੇਰਾ ਜੀਅ ਕਰੀ ਜਾਂਦਾ ਬਾਹਲਾ।
ਹੂੰ।
ਤੇ ਹੁਣ ਇਹ ਹੈ ਕਿ ਮੈਂ ਫਿਰ ਛੇਤੀ ਛੇਤੀ ਆ ਜਾਣਾ ਵੀ ਇੱਕ ਝੁੱਟੀ ਦਿਨੇ ਲਾ ਲਾਂਗੇ ਤੇ ਬਾਕੀ ਰਾਤ ਤਾਂ ਸਾਰੀ ਫਿਰ ਹਫ਼ਤਾ ਰਹੇਂਗੀ, ਰਾਤ ਤਾਂ ਆਪਣੇ ਕੋਲੇ ਹੀ ਹੈ।
ਹੂੰ।
ਦਿਨੇ ਦਿਨੇ ਉਹਦੀ ਝੁੱਟੀ ਲਾਇਆ ਕਰੂੰ ਨਾ ਇੱਕ ਫਿਰ ਮੈਂ।
ਅੱਛਾ ਜੀ।
ਤੇ ਹੋਰ ਕਿ ਨਹੀਂ ਲਾਉਣੀ, ਦੱਸ। ਹੂੰ।
ਲੈ ਕੇ ਗਏ ਤੇ ਲਾਉਂਗੇ ਹੀ ਤੁਸੀਂ।
ਹਾਂ, ਤੇ ਫਿਰ ਦੱਸ ਫਿਰ।
ਚਲੋ ਠੀਕ ਹੈ ਫਿਰ, ਹੈਂ, ਆ ਜਾਓ ਜੇ ਤੁਸੀਂ।
ਕਿੰਨੇ ਚਿਰ ਨੂੰ ਹੁਣ ਮੈਨੂੰ ਜੀ ਜੀ ਲੱਗੀ ਜਾਂਦਾ ਮੇਰਾ। ਹੂੰ।
ਕੋਈ ਨੀ, ਰਿਲੈਕਸ, ਹੁਣ ਅੱਜ ਦੀ ਹਾਂ ਹੈ।
ਹਾਂ, ਨਹੀਂ ਤੁਸੀਂ ਮੁੱਕਰ ਜਾਂਦੇ ਹੁੰਦੇ, ਮੈਂ ਆ ਜਾਂ ਤੇ ਮੈਂ ਫਿਰ ਨਾ ਗਾਂਹ ਜੋਗਾ ਰਵਾਂ ਨਾ ਫਿਰ ਪਿਛਾਂਹ ਜੋਗਾ ਰਵਾਂ, ਤੇ ਇਹ ਨਹੀਂ ਗੱਲ ਮੰਨਦੀ ਲੱਗਦੀ ਫਿਰ।
ਕੋਈ ਨੀ, ਤੇ ਫਿਰ ਮੰਮੀ ਨਾਲ ਗੱਲ ਤਾਂ ਕਰਨ ਦਿਓ।
ਕਿੱਥੇ ਗਈ ਵੀ ਮੰਮੀ ਤੇਰੀ?
ਮੰਮੀ ਬਾਹਰ ਨੂੰ ਗਈ ਦੁਕਾਨ ਵੱਲ।
ਅੱਛਾ ਕਿ।
ਹੂੰ।
ਚੱਲ ਚੰਗਾ, ਤੂੰ ਪੁੱਛ ਕੇ ਦੱਸ, ਪੁੱਛ ਕੇ ਰੱਖ, ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਸਿਸਟਮ ਹੈ, ਠੀਕ ਹੈ।
ਠੀਕ।
ਠੀਕ ਹੈ।